ਪੁਰਾਣੇ
ਜਿਹੜੇ ਬੰਦੇ ਨੇ ਇੱਕ ਚੀਜ਼ ਹੋਰ ਵੀਡੀਓ ਦੇ ਵਿੱਚ ਦਾਵਾ ਹੈ, ਜਿਹੜੇ ਬੰਦੇ ਨੇ ਇਹ ਕਿਰਸ ਕਰਕੇ ਦੇਖਣੀ ਹੈ, ਜਿਨ੍ਹਾਂ ਦੇ ਘਰੇ ਅੱਜ ਆਪਾਂ ਨੂੰ ਵੀਡੀਓ ਦੇਖਦੇ ਆ, ਦੁੱਧ ਮਿਲ ਲਿਓ ਢੋਲਾਂ ਦੇ ਵਿੱਚ ਪੂਰਾ ਫੁੱਲ ਠੋਕ ਕੇ, ਕਟਰੂ ਕੁਟਰੂ ਛੱਡਿਓ ਨਾ, ਠੀਕ ਹੈ।
ਜੀ। ਜੀ। ਹੂੰ। ਜੀ। ਹੂੰ।
ਦੁੱਧ ਮਿਲ ਲਿਓ, ਜੇ ਤੁਹਾਡੇ ਘਰੇ ਅੱਜ ਤੀਹ ਲੀਟਰ ਦੁੱਧ ਹੋਇਆ ਇੱਕ ਟਾਈਮ ਦਾ, ਦੂਜੇ ਦਿਨ ਜਿਹੜੀਆਂ ਤੁਹਾਡੀਆਂ ਕੱਟੀਆਂ ਚੁੰਗਣੀ ਤੇ ਤਿੰਨ ਤਿੰਨ ਕਿਲੋ ਇੱਕ ਟਾਈਮ ਦਾ ਦੁੱਧ ਪੀਂਦੀਆਂ ਹੋਊਗੀਆਂ, ਉਹਨਾਂ ਨੂੰ ਤੁਸੀਂ ਇੱਕ ਇੱਕ ਲੀਟਰ ਦੁੱਧ ਘਟਾ ਦਿਓ। ਜੇ ਤੁਹਾਡਾ ਦੋ ਲੀਟਰ ਦੁੱਧ ਦੂਜੇ ਦਿਨ ਨਾ ਘਟਿਆ ਯਾਰ, ਮੈਂ ਇੱਥੇ ਬੈਠਾ ਮੈਂ ਕੰਮ ਛੱਡ ਦੂੰ ਯਾਰ ਬਾਈ।
ਜੀ।
ਮੈਂ ਬਥੇਰਾ ਜਮਾ ਕੇ ਦੇਖਿਆ। ਆ ਹੁਣ ਜੰਗਲੀ ਆ, ਮੈਂ ਜਮਾ ਬੰਦ ਨਹੀਂ ਕੀਤਾ।
ਹੂੰ।
ਜੰਗਲੀ ਨੂੰ ਅੱਜ ਜਮਾ ਕੇ ਦੁੱਧ ਜੋਕ ਕੇ ਜਾ ਵੜੋ ਜੋਤ, ਜੰਗਲੀ ਨੂੰ ਆਪਾਂ ਬੰਦ ਕਰ ਦਿੰਦੇ ਆ ਬਾਈ।
ਜੀ।
ਜਿੱਦੇ ਬੰਦ ਕਰਤਾ ਆਪਾਂ ਨੂੰ ਐ ਹੋ ਜੂ ਵੀ ਢੋਲ ਦੇ ਵਿੱਚ ਦੁੱਧ ਪੈ ਗਿਆ ਨਾ ਤਿੰਨ ਕਿਲੋ, ਤੇ ਬਾਈ ਜੇ ਉਹੀ ਤਿੰਨ ਕਿਲੋ ਦੁੱਧ ਟਾਈਮ ਦਾ ਨਾ ਘਟਿਆ, ਮੈਂ ਦੇਣਦਾਰ ਹੋਊਂਗਾ ਯਾਰ।
ਦੁੱਧ ਘੱਟ। ਹਾਂ।
ਹਰ ਇੱਕ ਬੰਦੇ ਦੇ ਜਿਹੜੀ ਕਰਮ ਹੈ ਨਾ, ਮੋਹਰ ਆਪਣੇ ਆਪਣੇ ਕਰਮ ਲਿਖਿਆ ਕੇ ਲਿਆਉਂਦਾ।
ਹਾਂ। ਆਪੋ ਆਪਣੇ ਕਰਮ ਖਰੇ ਆ ਨਾ।
ਇਹ ਤੇਰੀ ਮੇਰੀ ਆ, ਵਹਿਮ ਹੀ ਆ ਸਾਰਾ ਵੀ ਉਹ ਕਰ ਜੂ ਉਹ ਕਰ ਜੂ, ਹੁੰਦੇ ਸਾਰੇ ਕਰਮ ਹੀ ਆ, ਵਹਿਮ ਹੀ ਆ।
ਹੂੰ।
ਜਿਹਨੂੰ ਜਿੰਨਾ ਕੁਝ ਮਿਲਣਾ ਉਹ ਮਿਲਣਾ ਹੀ ਆ। ਰੱਬ ਨੇ ਉਹਦੀ ਲਿਖਤ ਕਰ ਪਹਿਲੀ ਲਿਖਤੀ ਵੀ ਉਹਨੇ ਜ਼ਿੰਦਗੀ 'ਚ ਕੀ ਕਰਨਾ ਹੋਣਾ, ਕੀ ਹੋਣਾ ਉਹਦੇ ਨਾਲ, ਬੁਢੇਪੇ 'ਚ ਮਰਨਾ, ਕੋਈ ਐਕਸੀਡੈਂਟ ਹੋਣਾ, ਕਿਵੇਂ ਹੋਣਾ ਕਿਵੇਂ ਨਹੀਂ ਹੋਣਾ, ਉਹ ਰੱਬ ਨੂੰ ਪਤਾ, ਆਪਾਂ ਨੂੰ ਕੁਝ ਨਹੀਂ ਪਤਾ। ਤੇ ਫੇਰ ਫੇਰ ਵੀ ਆਪਾਂ ਉਹ ਤੋਂ ਵੱਡੇ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਨਹੀਂ ਵੀ ਇਹੀ ਚੀਜ਼ ਆ। ਇਹਨਾਂ ਦੀ ਖੁਰਾਕ ਬਚਾ ਕੇ ਨਹੀਂ ਆਪਾਂ ਨੂੰ ਪੈਸੇ ਬਚਦੇ। ਇਹ ਕੱਟੀ ਨੂੰ ਤਾਂ ਸੌਂਕਾ ਦੀ ਜਿੰਨਾ ਟਾਈਮ ਮਾਮਾ ਦੁੱਧ ਦਿੰਦੀਆਂ ਨਾ, ਭੋਰਾ ਪਾਈਆ ਪਾਈਆ ਵੱਧ ਖਵਾਓ।
ਜੀ।
ਕੋਸ਼ਿਸ਼ ਇਹ ਕਰੋ ਜਿੱਥੇ ਅਸੀਂ ਤਿੰਨ ਸਾਲਾਂ ਦੀ ਸਵਾਉਣੀ ਆ, ਜਿਵੇਂ ਮੈਂ ਢਾਈ ਸਾਲਾਂ ਦੀ ਕੱਟੀ ਸਵਾਲਣਾ, ਕੋਈ ਲੇਟ ਵੀ ਹੋ ਜਾਂਦਾ, ਕੋਈ ਜ਼ਰੂਰੀ ਨਹੀਂ ਵੀ।
ਹੂੰ।
ਕੋਸ਼ਿਸ਼ ਤੁਸੀਂ ਇਹ ਕਰੋ ਗਾਂਹਲੇ ਸਾਲ ਇਹ ਕੋਸ਼ਿਸ਼ ਹੋਇਆ ਕਰੂ ਆਪਣੀ ਵੀ। ਹੁਣ ਤਾਂ ਕੱਟੀਆਂ ਮੇਰੀਆਂ ਬੁੱਕ ਆਈ ਸੀ, ਤਾਂ ਮੈਂ ਕੱਟੀਆਂ ਹਜੇ ਬੁੱਕ ਹੀ ਸਾਰੀਆਂ ਦੇਣੀਆਂ ਪੈਣਗੀਆਂ, ਅਗਲੇ ਸਾਲ ਤੱਕ ਆਪਾਂ ਬੁੱਕ ਨਹੀਂ ਕਰਦੇ।
ਹੂੰ।
ਜਦੋਂ ਮੂਹਰੇ ਕੱਟੀਆਂ ਵੇਚਾਂਗੇ, ਆ ਸੌਰੀ ਪਾਲਾਂਗੇ, ਉਹਨਾਂ ਨੂੰ ਮੈਂ ਇਦੋਂ ਬਾਅਦ ਢਾਈ ਸਾਲਾਂ ਤੱਕ ਤੋਂ ਪਹਿਲਾਂ ਪਹਿਲਾਂ ਢਾਈ ਸਾਲ ਦੀ ਚਵਾਈ ਕਰਾ ਦਾਂਗੇ, ਜਿਵੇਂ ਹੁਣ ਕਰਾਈ ਸੀ।
ਜੀ।
ਆਪਣਾ ਟਾਰਗੇਟ ਆ ਸਵਾ ਦੋ ਸਾਲਾਂ ਦੀ। ਆਪਾਂ ਇੱਕ ਝੋਟੀ ਜਿਹੜੀ ਆਹ ਝੋਟੀ ਹੁਣ ਆਈ ਹੈ ਡਿੱਗੀ ਤੇ, ਇਹ ਇੱਕ ਸਾਲ ਡੇਢ ਆ ਦੋ ਸਾਲ ਡੇਢ ਮਹੀਨੇ ਦੀ ਝੋਟੀ ਆਪਾਂ ਸਵਾਲੀ ਸੀਗੀ।
ਜੀ। ਜੀ।
ਚੌਵੀ ਪੱਚੀ ਸਾਢੇ ਪੱਚੀ ਤੋਂ ਛੱਬੀ ਮਹੀਨਿਆਂ ਦੇ ਵਿੱਚ ਵਿੱਚ ਇਹ ਝੋਟੀ ਸੂਪੀ ਸੀ।
ਓਕੇ
ਤੇ ਦੁੱਧ ਦੇਣੇ ਵੀ ਪਹਿਲਾਂ ਨੇ ਸਾਢੇ ਤੇਰਾਂ ਲੀਟਰ ਦਿੱਤਾ, ਜਿਹੇ ਜੀ ਛੋਟੀ ਸੀ ਉਹ ਜਿਹੇ ਨਾਲੇ ਜ਼ੋਰ ਨਹੀਂ ਲਾਇਆ, ਨਾਲੇ ਬੱਚਾ ਮਰ ਗਿਆ ਸੀ। ਆ ਦੂਜੇ ਸੂਏ ਨੂੰ ਆਂਹਦੇ ਤਿਆਰ ਹੈ।
ਜੀ।
ਤੇ ਨਾਲੇ ਹੁਣ ਇੱਥੇ ਖੁੱਲਦੀ ਦੇਖੀ ਇਹ ਉਦੋਂ ਵੀ ਲੀਟਰ ਦੁੱਧ ਲੀਟਰ ਵੱਧ ਦਊ। ਬੱਚਾ ਮਰ ਗਿਆ ਪਹਿਲਾਂ ਛੋਟੀ ਸਵਾਈ, ਇਹਨੂੰ ਬਾਹਲਾ ਬੱਚੇ ਬੁੱਚੇ ਦਾ ਪਤਾ ਹੀ ਨਹੀਂ ਸੀ।
ਅੱਛਾ।
ਬੱਚਾ ਮਰ ਗਿਆ ਤੇ ਕੋਈ ਕੀਤਾ ਨਹੀਂ, ਬਾ ਬਾਲਟੀ ਕਰੀ ਰਿੰਗ ਪਿਆ ਕਰੇ ਚੱਕ ਲਿਆ।
ਹਾਂ।
ਮੈਂ ਕਿਹਾ ਯਾਰ ਇਹ ਤਾਂ ਕੰਮ ਹੀ ਛੋਟਾ, ਜਿੱਡੀ ਮੱਝ ਵੱਡੀ ਸਵਾਉਣੇ ਆ ਉਹ ਬੱਚੇ ਦਾ ਕਰਦੀ ਆ।
ਔਖਾ।
ਜਿਹੜੀ ਢਾਈ ਸਾਲਾਂ ਦੀ ਸੂੰਦੀ ਆ, ਜਿਹੜੀਆਂ ਢਾਈ ਆਪਣੀ ਕਾਲੀ ਢਾਈ ਸਾਲਾਂ ਦੀ ਸੂਈ ਆ ਬਾਈ ਜੀ, ਉਹ ਕੱਟਾ ਸੱਤ ਮਹੀਨੇ ਦਾ, ਕੋਈ ਵਾਸਤੇ ਨਹੀਂ, ਛੱਡੋ ਨਾ ਛੱਡੋ।
ਹਾਂ।
ਛੋਟੀ ਨਾਗਣੀ ਆਪਣੀ ਐਂ ਸੂੰਦੀ ਸੀ ਬਚਪਨ 'ਚ, ਉਹਨੇ ਆਪਦਾ ਕਟਰੂ ਦਾ ਕੀਤਾ ਨਹੀਂ, ਬਾ ਪੰਦਰਾਂ ਕੁ ਦਿਨ ਕਰਦੀ ਆ, ਸੋਲ੍ਹਵੇਂ ਦਿਨ ਮਗਰ ਲੈ ਜੋ, ਸੱਤਵੇਂ ਦਿਨ ਉਹ ਕਟਰੂ ਨਹੀਂ ਸਾਦੀ। ਇਹ ਵੀ ਚੱਕਰ ਜਿਹੜੀ ਛੋਟੀ ਉਮਰ ਸੂਣਾ ਉਹ ਪਸ਼ੂ ਉਵੇਂ ਜਿਕਰੀ ਢਲੀ ਜਾਂਦਾ, ਉਹਨੂੰ ਪਤਾ ਹੁੰਦਾ ਵੀ ਮੈਂ ਕੀ ਬਾਹਲਾ ਕਰਨਾ, ਹਲਕਤ ਮੰਨਦੇ ਹੁੰਦੇ ਆ।
ਜੀ।
ਜਦੋਂ ਪਹਿਲੇ ਇੱਕ ਦਿਨ ਹਲਕਤ ਮੰਨਦੇ ਆਪਾਂ ਕਟਰੂ ਛੱਡਣ ਨੂੰ ਹਟ ਜਾਂਦੇ ਕਿਰਾ ਮੂੰਹ ਮੂੰਹ ਲਵਾ ਕੇ, ਉਹ ਦੂਜੇ ਦਿਨ ਉਹਨੂੰ ਪਤਾ ਲੱਗ ਜਾਂਦਾ ਵੀ ਬੱਚਾ ਤਾਂ ਮੈਂ ਦੇਤਾ ਹੈਗਾ। ਪਰ ਚੋਣੀ ਦਾ ਇੰਨਾ ਨਹੀਂ ਆ, ਉਹ ਪਸ਼ੂ ਨੂੰ ਉਵੇਂ ਜਿਕਰੀ ਆਦਤ ਪੈ ਜਾਂਦੀ ਛੋਟੇ ਪਸ਼ੂ ਨੂੰ।
ਜੀ।
ਜਿੰਨੀ ਜ਼ਿਆਦਾ ਵੱਡੀ ਸਮਾਉਣੇ ਆ ਉਹਨੂੰ ਦੁਨੀਆਦਾਰੀ ਦਾ ਗਿਆਨ ਵੱਧਦਾ ਜਾਂਦਾ।
ਜੀ। ਤੇ ਇੱਕ ਗੱਲ ਪਿੰਦੀ ਬਾਈ, ਜਿਵੇਂ ਆਪਾਂ ਦੇਖੀਏ ਆਪਣਾ ਕੋਈ ਜਿਵੇਂ ਕਿਸਾਨ ਭਰਾ ਨਾ, ਕਿਹੋ ਜਿਹਾ ਉਹ ਜਿਹੜਾ ਸ਼ਡਿਊਲ ਰੱਖੇ ਵੀ ਉਹਦੇ ਦੁੱਧ ਦੇ ਪੈਸੇ ਆ ਜਿਹੜੇ ਆ ਨਾ, ਉਹ ਫੀਡ ਦੇ ਵੀ ਮੁੜੀ ਜਾਣ, ਘਰੇ ਵੀ ਮਾੜੀ ਮੋਟੀ ਬਚਤ ਹੋਵੇ।
ਹਾਂਜੀ ਹਾਂਜੀ
ਆਮ ਤੌਰ ਤੇ ਕੀ ਹੁੰਦਾ ਬਈ, ਆਪਾਂ ਜਿਵੇਂ ਪਿੰਡਾਂ ਦੇ ਵਿੱਚ ਦੇਖਦੇ ਆ ਨਾ, ਉਹ ਕਹਿੰਦੇ ਸਾਡੇ ਫੀਡ ਦੇ ਪੈਸੇ ਵੀ ਨਹੀਂ ਮੁੜਦੇ, ਉਹ ਪੈਸੇ ਮਾੜੇ ਮੋਟੇ ਜਿਹੜੇ ਘਰੇ ਖਰਚੇ ਜਾਂਦੇ ਆ ਨਾ, ਕਿਵੇਂ ਜਾਂ ਰੂਲ ਬਣਾਉਣ ਵੀ ਆਪਣੇ ਕਿਸਾਨ ਭਰਾਵਾਂ ਦਾ ਜਿਹੜਾ ਫਾਇਦਾ ਹੋਵੇ।
ਹਾਂਜੀ, ਉਹ ਉਹ ਮੁੜਦੇ ਹੀ ਨਹੀਂ ਜੋਤ। ਆਪਾਂ ਮੇਨ ਚੀਜ਼ ਆ, ਜਿਵੇਂ ਹੁਣ ਮੇਰੇ ਕੋਲ ਇੱਥੇ ਟ੍ਰੇਨਿੰਗ ਤੇ ਮੁੰਡੇ।